ਉੱਪਰੋਂ ਫਿਰ।
ਗੁਰੂ ਨੂੰ ਕਿਵੇਂ ਧਿਆਇਆ?
ਪਹਿਲਾਂ ਅਕਾਲ ਦੀ ਬਾਣੀ ਜਪਜੀ ਸਾਹਿਬ, ਅਹ ਸ਼ੁਕਰਾਨਾ ਕਰਿਆ ਅਕਾਲ ਦਾ ਪਹਿਲਾਂ, ਫਿਰ ਚੌਪਾਈ ਸਾਹਿਬ ਦੀ ਬਾਣੀ ਪੜ੍ਹੀ, ਫਿਰ ਹਰੀ ਸਿੰਘ ਨਲੂਏ ਦੀ ਵਾਰ ਲਵਾਈ।
ਹੂੰ ਹੂੰ ਹੂੰ
ਪਹਿਲਾਂ ਵੀ ਜਿੰਨਾ ਟਾਈਮ ਮੈਂ ਰਿੰਗ ਦੇ ਵਿੱਚ ਨਹੀਂ ਚੱਲੀ ਗਿਆ, ਮੇਰੇ ਕੰਨਾਂ 'ਚ ਹਰੀ ਸਿੰਘ ਨਲੂਏ ਦੀ ਵਾਰ ਹੀ ਚੱਲਦੀ ਸੀ ਜਾਂ ਬੈਟਲ ਆਫ ਚਮਕੌਰ ਸਾਹਿਬ ਦੀ ਵਾਰ ਚੱਲਦੀ ਸੀ।
ਹੂੰ ਅੱਛਾ।
ਬੈਟਲ ਆਫ ਚਮਕੌਰ ਸਾਹਿਬ ਗੋਰਿਆਂ ਨੂੰ ਸਮਝ ਨਹੀਂ ਸੀ ਆਉਣਾ, ਨਾ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਸਮਝ ਆਉਣਾ ਸੀ, ਨਾ ਅੱਜ ਕੱਲ੍ਹ ਦੇ ਜਵਾਕਾਂ ਨੂੰ ਸਮਝ ਆਉਣਾ ਸੀ ਕਿ ਉਹਦੇ 'ਚ ਉਹ ਬੋਲ ਕੀ ਰਹੇ ਆ।
ਹੂੰ ਹੂੰ ਹੂੰ
ਤੇ ਸਿੱਧੂ ਮੂਸੇਵਾਲੇ ਨੂੰ ਹਰੇਕ ਹੀ ਸੁਣਦਾ, ਤੇ ਫਿਰ ਹਰੀ ਸਿੰਘ ਨਲੂਏ ਦੀ ਉਹੀ ਵਾਰ ਸੀ ਜੋ ਬੈਟਲ ਆਫ ਚਮਕੌਰ ਸਾਹਿਬ ਦੀ ਵਾਰ ਤੁਹਾਡੇ ਅੰਦਰ ਜੋਸ਼ ਭਰਦੀ ਹੈ, ਉਹੀ ਸਿੱਧੂ ਮੂਸੇਵਾਲੇ ਦੀ ਹਰੀ ਸਿੰਘ ਨਲੂਏ ਵਾਲੀ ਵਾਰ ਜੋਸ਼ ਭਰਦੀ ਹੈ ਤੁਹਾਡੇ ਅੰਦਰ।
ਹੂੰ ਹੂੰ
ਤਾਂ ਰਿਲੈਕਸ ਸੀਗੇ, ਐਕਸਾਈਟਡ ਸੀ ਬਹੁਤ ਜ਼ਿਆਦਾ।
ਭੰਗੜਾ ਕਹਿੰਦੇ ਭੰਗੜਾ ਵੀ ਪਾਇਆ।
ਹਾਂਜੀ, ਉਹ ਖੁਸ਼ੀ ਦਾ ਭੰਗੜਾ ਸੀ। ਹਾਰਦੇ ਤਾਂ ਸਿੱਖਦੇ, ਦੁੱਖ ਨਾ ਮਨਾਉਂਦੇ।
ਹੂੰ ਆਪੇ ਨਿਕਲਿਆ?
ਹੋ ਸਕਦਾ ਆਪਣੇ ਆਪ ਨਿਕਲਿਆ, ਹੋ ਸਕਦਾ ਹਾਰ ਕੇ ਵੀ ਭੰਗੜਾ ਪਾ ਦਿੰਦੇ ਵੀ ਇੱਥੇ ਤੱਕ ਪਹੁੰਚ ਤਾਂ ਗਏ।